ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਨੂੰ ਮੁੱਖ ਰੱਖਦਿਆਂ ਹੋਇਆਂ ਤਿਆਰੀਆਂ ਮੁਕੰਮਲ। ਨਕੋਦਰ ਦੇ ਵਿੱਚ 130 ਬੂਥ ਬਣਾਏ ਗਏ ਹਨ ਅਤੇ ਇਹਨਾਂ ਨੂੰ ਲੈ ਕੇ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਹਨ ਚੋਣਾਂ ਸੰਬੰਧੀ। ਅਤੇ ਇਸ ਦੇ ਸਬੰਧ ਵਿੱਚ ਹੀ ਅੱਜ ਜਲੰਧਰ ਦੇ ਦਿਹਾਤੀ ਦੇ ਐਸਐਸਪੀ ਹਰਵਿੰਦਰ ਸਿੰਘ ਵਿਰਕ ਵਿਸ਼ੇਸ਼ ਤੌਰ ਤੇ ਨਕੋਦਰ ਪਹੁੰਚੇ ਅਤੇ ਉਹਨਾਂ ਦੇ ਨਾਲ ਐਸਪੀ ਸਰਬਜੀਤ ਰਾਏ ਵੀ ਨਾਲ ਹਾਜ਼ਰ ਸਨ ਅਤੇ ਉਹਨਾਂ ਵੱਲੋਂ ਪੁਲਿਸ ਪਾਰਟੀਆਂ ਨਾਲ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ ਗਈ ਇਹਨਾਂ ਚੋਣਾਂ ਸੰਬੰਧੀ। ਅਤੇ ਇਸ ਦੇ ਸਬੰਧ ਵਿੱਚ ਹੀ ਨਕੋਦਰ ਦੇ ਐਸਡੀਐਮ ਲਾਲ ਵਿਸ਼ਵਾਸ ਬੈਂਸ ਜੀ ਦਾ ਕਹਿਣਾ ਹੈ ਕਿ 130 ਬੂਥ ਬਣਾਏ ਗਏ ਹਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਹਨ ਚੋਣਾਂ ਸੰਬੰਧੀ।
ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ, ਐਸਪੀ ਸਾਹਿਬ ਤੇ ਅਦਰ ਪੁਲਿਸ ਆਫੀਸਰ ਸਰ, ਅਸੀਂ ਫੋਰਸ ਨੂੰ ਸਰ ਵੱਲੋਂ ਆਈਆਂ guideline, do and don'ts duty ਦੀ। ਤੰਦਰੁਸਤ ਹੈ ਸਰ? ਪੰਜਾਬ ਪੁਲਿਸ ਦਾ ਨਾਅਰਾ ਲਾ ਦਈਏ। ਪੰਜਾਬ ਪੁਲਿਸ
ਜਿੰਦਾਬਾਦ।
ਪਤਾ ਕੋਈ ਤੁਹਾਡੇ ਡੂਜ਼ ਐਂਡ ਡੋਂਟਸ ਨੇ, ਜਿਹੜੇ ਕੁਝ ਤੁਹਾਡੇ ਕਰਨਯੋਗ ਜਿਹੜੀਆਂ ਤੁਹਾਡੀਆਂ ਗੱਲਾਂ ਨੇ ਤੇ ਜਿਹੜੀਆਂ ਕਰਨਯੋਗ ਨਹੀਂ, ਉਹਦੇ ਬਾਰੇ ਤੁਹਾਨੂੰ ਜਿਹੜੀਆਂ ਹੈਗੀਆਂ ਸਾਰਾ ਸਾਡੇ ਐਸਪੀਡੀ ਸਾਹਿਬ ਨੇ, ਸਰਦਾਰ ਸਰਬਜੀਤ ਸਿੰਘ ਰਾਏ ਤੇ ਸਾਡੇ ਡੀਐਸ ਪ੍ਰੀਜ਼ਾਈਡਿੰਗ ਅਫੀਸਰ ਹੋਣਗੇ, ਉਹਨਾਂ ਨਾਲ ਤੁਸੀਂ ਅੱਜ ਜਦੋਂ ਜਾਣਾ ਹੈਗਾ, ਤੁਸੀਂ ਇੱਥੋਂ ਹੀ ਤੁਹਾਡਾ ਤਾਲਮੇਲ ਹੋ ਜਾਣਾ। ਜਿਹੜੀਆਂ ਸਿਵਲ ਦੀਆਂ ਪੋਲਿੰਗ ਬੂਥ ਤੋਂ ਸਖਤ ਜਿਹੜਾ ਐਕਸ਼ਨ ਅੱਗੇ ਵੀ ਫਰਦਰ ਜੋ ਕੋਈ ਹੋਇਆ, ਉਹ ਮੇਰੇ ਵੱਲੋਂ ਲਿਆ ਜਾਏਗਾ। ਇਸ ਕਰਕੇ ਆਪਣੀ ਡਿਊਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੁਤਾਹੀ ਨਾ ਹੋਵੇ। ਤੁਹਾਨੂੰ ਆਪਣੀ ਡਿਊਟੀ ਏਰੀਆ ਦੇ ਵਿੱਚ ਤੁਹਾਡੇ ਜਿਹੜੇ ਪੈਟਰੋਲਿੰਗ ਏਰੀਆ ਪਾਰਟੀਆਂ ਲੱਗੀਆਂ, ਉਹ ਤੁਹਾਡੇ ਕੋਲ ਆਉਣਗੀਆਂ, ਉਹਨਾਂ ਨਾਲ ਜਿਹੜੀਆਂ ਜਿਵੇਂ ਕਿ ਤੁਹਾਨੂੰ ਪਤਾ ਕਿ ਜ਼ਿਲ੍ਹਾ ਪ੍ਰੀਸ਼ਦ ਐਂਡ ਜਿਹੜੀਆਂ ਹੈਗੀਆਂ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਨੇ 2025 ਦੇ ਹੁਣ ਦਸੰਬਰ ਦੇ ਵਿੱਚ ਜਿਹੜੀਆਂ ਹੋ ਰਹੀਆਂ, ਇਹਦੇ ਵਿੱਚ ਜਲੰਧਰ ਦਿਹਾਤੀ ਦੇ ਵਿੱਚ ਟੋਟਲ ਜਿਹੜੇ 880 ਜਿਹੜੀਆਂ ਪੋਲਿੰਗ ਲੋਕੇਸ਼ਨਸ ਹੈਗੀਆਂ, 1126 ਜਿਹੜੇ ਪੋਲਿੰਗ ਬੂਥ ਹੈਗੇ। ਤਾਂ ਇਹਨਾਂ ਦੇ ਅੱਗੇ ਅਸੀਂ ਕੈਟਾਗਰਾਈਜ਼ ਜਿਵੇਂ ਆਪਣੇ ਹਾਈਪਰ ਸੈਂਸਿਟਿਵ, ਸੈਂਸਿਟਿਵ ਤੇ ਜਿਹੜੇ ਆਰਡੀਨਰੀ ਬੂਥਸ ਨੇ, ਉਹਨਾਂ ਦੇ ਵਿੱਚ ਕੀਤੀ ਹੋਈ ਹੈ। ਤਾਂ ਸਾਡੇ ਪੰਜ ਸਬ ਡਿਵੀਜ਼ਨਸ ਹੈਗੀਆਂ, ਉਸ ਤਰੀਕੇ ਨਾਲ ਅਸੀਂ ਜਿਹੜੀ ਫੋਰਸ ਹਰੇਕ ਨੋਰਮਸ ਦੇ ਮੁਤਾਬਕ ਜਿਹੜੀ ਸਾਨੂੰ ਮਿਲੀ ਹੈ ਫੋਰਸ ਅਸੀਂ ਡਿਪਲੋਏ ਕੀਤੀ ਹੈ। ਨਾਰਮਲ ਜਿਹੜੇ ਹੈਗੇ ਆ ਕਿ ਕਿਸੇ ਬੂਥ ਦੇ ਉੱਤੇ ਜਿਹੜੇ ਨਾਰਮਲ ਨੇ, ਉਹਨਾਂ ਦੇ ਉੱਤੇ ਦੋ ਦੀ ਸਾਡੀ ਜਿਹੜੀ ਡਿਪਲੋਇਮੈਂਟ ਹੈ ਐਂਡ ਜਿਹੜੇ ਹਾਈਪਰ ਸੈਂਸਿਟਿਵ ਜਾਂ ਦੂਜੇ ਨੇ, ਉਹਨਾਂ ਦੇ ਉੱਪਰ ਤਿੰਨ ਜਾਂ ਚਾਰ ਦੀ ਹੈਗੀ। ਤਾਂ ਸਾਡੀਆਂ 57 ਸਾਡੀਆਂ ਪੈਟਰੋਲਿੰਗ ਪਾਰਟੀਆਂ ਹੈਗੀਆਂ ਨੇ, ਸਾਰੇ ਡਿਸਟ੍ਰਿਕਟ ਦੇ ਵਿੱਚ ਲਾਈਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਮੁਲਾਜ਼ਮ ਤਾਇਨਾਤ ਰਹਿਣਗੇ। ਵਹੀਕਲਸ ਉਹਨਾਂ ਨੂੰ ਪ੍ਰੋਵਾਈਡ ਕੀਤੇ ਗਏ ਆ ਐਂਡ ਸਬ ਡਿਵੀਜ਼ਨ, ਦੋ ਸਬ ਡਿਵੀਜ਼ਨ ਦੇ ਉੱਪਰ ਸਾਡੇ ਇੱਕ ਐਸਪੀ ਸਾਹਿਬਾਨ ਦੀ ਜਿਹੜੀ ਕਲੋਜ਼ ਸੁਪਰਵਿਜ਼ਨ ਲਾਈ ਗਈ ਹੈ ਐਂਡ ਹਰ ਇੱਕ ਸਬ ਡਿਵੀਜ਼ਨ ਦੇ ਵਿੱਚ ਦੋ ਜਿਹੜੇ ਹੈਗੇ ਡੀਐਸਪੀ ਸਾਹਿਬਾਨ ਜਿਹੜੇ ਹੈਗੇ ਨੇ ਤਾਇਨਾਤ ਕੀਤੇ ਗਏ ਨੇ। ਉਸ ਏਰੀਆ ਦੇ ਵਿੱਚ ਐਸਐਚਓ ਜਿਹੜੇ ਹੈਗੇ ਨੇ ਉਹਨਾਂ ਦਾ ਤੇ ਜਿਹੜੇ ਦੂਜੇ ਪੁਲਿਸ ਮੁਲਾਜ਼ਮ ਜਿਹੜੇ ਆ ਉਹਨੂੰ ਤਾਇਨਾਤ ਕੀਤਾ ਗਿਆ। ਅੱਜ ਉਹਨਾਂ ਦੀ ਜਿਹੜੀ ਹੈਗੀ ਆ ਡਿਸਪੈਚ ਕਰਕੇ ਇਹਨਾਂ ਦੀ ਪਾਰਟੀਆਂ ਨੂੰ ਪੋਲਿੰਗ ਜਿਹੜੇ ਸਟੇਸ਼ਨ ਤੇ ਬੂਥ ਨੇ ਉੱਥੇ ਭੇਜਿਆ ਜਾ ਰਿਹਾ। ਇਹਨਾਂ ਦੀ ਜਿਹੜੀ ਹੈਗੀ ਹੈ ਬਰੀਫਿੰਗ ਕੀਤੀ ਗਈ ਹੈ ਕਿ ਕਿਸ ਤਰੀਕੇ ਨਾਲ ਇਹਨਾਂ ਨੂੰ ਡੂਜ਼ ਐਂਡ ਡੋਂਟਸ ਜਿਹੜੇ ਹੈਗੇ ਨੇ ਜਾਣੂ ਕਰਾਇਆ ਗਿਆ ਕਿ ਕਿਹੜੀਆਂ ਗੱਲਾਂ ਨੇ ਜਿਹੜੀਆਂ ਇਹਨਾਂ ਨੇ ਉੱਥੇ ਜਾ ਕੇ ਕਰਨੀਆਂ ਨੇ ਤੇ ਕਿਹੜੀਆਂ ਗੱਲਾਂ ਨੇ ਜਿਨ੍ਹਾਂ ਦਾ ਧਿਆਨ ਰੱਖਣਾ, ਜਿਹੜੀਆਂ ਗੱਲਾਂ ਇਹਨਾਂ ਨੇ ਨਹੀਂ ਕਰਨੀਆਂ। ਉਹ ਸਾਡੇ ਅਫੀਸਰ ਸਾਹਿਬਾਨ ਵੱਲੋਂ, ਮੇਰੇ ਵੱਲੋਂ ਅਸੀਂ ਇਹਨਾਂ ਨੂੰ ਜਿਹੜੇ ਹੈਗੇ ਆ ਸਮਝਾਇਆ ਹੈਗਾ।
ਸਾਡੇ 10 ਜਿਹੜੇ ਪੋਲਿੰਗ ਜਿਹੜੇ ਕਲੈਕਸ਼ਨ ਸੈਂਟਰਸ ਬਣੇ ਹੋਏ ਨੇ ਆਪਣੇ ਦਿਹਾਤੀ, ਜਲੰਧਰ ਦਿਹਾਤੀ ਦੇ ਵਿੱਚ, ਤਾਂ ਉਹਨਾਂ ਦੇ ਉੱਪਰ ਸਾਰਿਆਂ ਦੇ ਅੱਜ ਜਿਹੜੀ ਕਲੋਜ਼ ਸੁਪਰਵਿਜ਼ਨ ਵਾਸਤੇ ਇੱਕ ਇੱਕ ਡੀਐਸਪੀ ਰੈਂਕ ਦੇ ਐਂਡ ਐਸਪੀ ਰੈਂਕ ਦੇ ਸੁਪਰਵਿਜ਼ਨ ਜਿਹੜੀ ਅਸੀਂ ਜਿਹੜੀ ਉੱਤੇ ਲਾਈ ਹੋਈ ਹੈ। ਐਂਡ ਇਹੀ ਪ੍ਰੋਸੈਸ ਸਾਰੇ ਜਿਹੜੇ ਪੋਲਿੰਗ, ਜਿਹੜੇ ਸਾਡੇ ਕਾਊਂਟਿੰਗ, ਜਿਹੜੇ ਕਲੈਕਸ਼ਨ ਸੈਂਟਰ ਹੈਗੇ ਨੇ, ਡਿਸਪੈਚ ਸੈਂਟਰ ਨੇ, ਉੱਥੇ ਚੱਲ ਰਿਹਾ। ਹੁਣ ਇਹ ਸਿਵਲ ਪਾਰਟੀ ਜਿਹੜੀਆਂ ਸਾਡੇ ਹੈਗੇ ਨੇ, ਪ੍ਰਸ਼ਾਸਨ ਵੱਲੋਂ ਪੋਲਿੰਗ ਪ੍ਰੈਜ਼ਾਈਡਿੰਗ ਅਫੀਸਰਸ ਦੇ ਨਾਲ ਇਹ ਪਾਰਟੀਆਂ ਸਾਡੀਆਂ ਡਿਸਪੈਚ ਹੋਣਗੀਆਂ ਤੇ ਮੌਕੇ ਤੇ ਜਾ ਕੇ ਇਹਨਾਂ ਨੇ ਜਿਹੜਾ ਹੈਗਾ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਜੋ ਹਦਾਇਤਾਂ ਦਿੱਤੀਆਂ ਗਈਆਂ ਨੇ, ਉਸ ਸੰਬੰਧੀ ਇਹਨਾਂ ਨੂੰ ਹੁਣ ਇੱਥੋਂ ਡਿਸਪੈਚ ਕੀਤਾ ਜਾ ਰਿਹਾ।
ਸਰ, ਸੈਂਸਿਟਿਵ ਜਿਹੜੇ ਇਲਾਕੇ ਹੈਗੇ, ਉਹਨਾਂ ਨੂੰ ਕਿਸ ਤਰ੍ਹਾਂ ਦੇ?
ਜਿਹੜੇ ਹੈਗੇ ਸਾਡੇ ਪੈਟਰੋਲਿੰਗ ਪਾਰਟੀਆਂ ਹੈਗੀਆਂ, ਉਹਨਾਂ ਨੂੰ ਤੈਨਾਤ ਕੀਤੀਆਂ। ਉਸ ਤੋਂ ਪਹਿਲਾਂ ਜਿੱਥੇ ਸਾਨੂੰ ਲੱਗਦਾ ਸੀ ਕਿ ਪ੍ਰੀਵੈਂਟਿਵ ਐਕਸ਼ਨ ਲੈਣ ਦੀ ਲੋੜ ਹੈਗੀ ਹੈ, ਉੱਥੇ ਅਸੀਂ ਪ੍ਰੀਵੈਂਟਿਵ ਐਕਸ਼ਨ ਲਿਆ ਹੈਗਾ। ਅਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਪ੍ਰੀਵੈਂਟਿਵ ਮੈਜ਼ਰ ਦੇ ਵਿੱਚ ਜਿਹੜੀ ਹੈਗੀ ਆ ਪਰ ਰੋਕੂ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਕਲੰਦਰੇ ਬਣਾ ਕੇ ਉਹਨਾਂ ਦੇ ਐਸਡੀਐਮ ਜਿਹੜੇ ਸੰਬੰਧਿਤ ਹੈਗੇ ਨੇ, ਉਹਨਾਂ ਨੂੰ ਦਿੱਤੇ ਗਏ ਨੇ ਇਹ, ਤਾਂ ਜੋ ਉਹਨਾਂ ਜਿਹੜਾ ਹੈਗਾ ਐਸਡੀਐਮ ਸਾਹਿਬਾਨ ਵੱਲੋਂ, ਸੰਬੰਧਿਤ ਵੱਲੋਂ ਉਹਨਾਂ ਨੂੰ ਬੁਲਾ ਕੇ ਸਮਨ ਕੀਤਾ ਜਾਵੇ ਤੇ ਉਹਨਾਂ ਨੂੰ ਵਰਜਿਤ ਕੀਤਾ ਜਾਵੇ ਕਿ ਇਹ ਸ਼ਾਂਤੀ ਬਣਾ ਕੇ ਰੱਖਣ ਸੰਬੰਧੀ ਹਦਾਇਤਾਂ ਦਿੱਤੀਆਂ।
ਸਰ, ਵੋਟਰਾਂ ਨੂੰ ਕੀ ਅਪੀਲ ਹੈ?
ਵੋਟਰਾਂ ਨੂੰ ਜਿਹੜੀ ਹੈਗੀ ਅਪੀਲ ਹੈ ਕਿ ਇਹ ਇੱਕ ਸ਼ਾਂਤਮਈ ਜਿਹੜਾ ਹੈਗਾ ਪ੍ਰੋਸੈਸ ਹੋਣਾ ਚਾਹੀਦਾ ਹੈ। ਇਹਦੇ ਵਿੱਚ ਸਾਰਿਆਂ ਨੂੰ ਜਿਹੜੀ ਹੈਗੀ VOTING ਕਰਨ ਦਾ ਅਧਿਕਾਰ ਹੈ ਐਂਡ ਹਰੇਕ ਨਾਗਰਿਕ ਦਾ ਜਿਹੜਾ ਹੈਗਾ ਗਰਾਸ ਰੂਟ ਜਿਹੜੀ ਡੈਮੋਕ੍ਰੇਸੀ ਹੈਗੀ ਹੈ, ਉਹਨੂੰ ਉੱਪਰ ਅਪਲਿਫਟ ਕਰਨ ਵਾਸਤੇ ਉਹਦੇ ਵਿੱਚ ਜਿਹੜੀ ਹੈਗੀ ਆਪਣੀ ਜਿਹੜੀ ਸਾਡਾ ਬਹੁਤ ਕੀਮਤੀ ਸਾਡਾ ਜਿਹੜਾ ਵੋਟ ਦਾ ਅਧਿਕਾਰ ਹੈ, ਉਹਦੀ ਵਰਤੋਂ ਕਰਨੀ ਚਾਹੀਦੀ।
ਜੀ ਸਰ। ਸਰ, ਅੱਜ ਟੀਮਾਂ ਭੇਜੀਆਂ ਜਾ ਰਹੀਆਂ ਨੇ ਪੋਲਿੰਗ ਬੂਥਾਂ ਤੇ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਜਿਵੇਂ ਤੁਸੀਂ ਜਾਣਦੇ ਹੈਗੇ ਹੋ ਜੀ, ਕੱਲ੍ਹ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀ ਜਿਹੜੀ ਚੋਣਾਂ ਹੈਗੀਆਂ ਨੇ, ਸਾਡੇ ਨਕੋਦਰ ਬਲਾਕ ਦੇ ਵਿੱਚ ਜਿਹੜਾ ਹੈਗਾ 130 ਬੂਥਾਂ ਦੇ ਉੱਤੇ ਜਿਹੜਾ ਹੈਗੀ ਹੈ ਪੋਲਿੰਗ ਕੀਤੀ ਜਾ ਰਹੀ ਹੈਗੀ ਹੈ ਔਰ ਇਸ ਦੇ ਬਾਬਤ ਅੱਜ ਸਾਰੀਆਂ ਟੀਮਸ ਇੱਥੇ ਆਈਆਂ ਹੋਈਆਂ ਹੈਗੀਆਂ ਨੇ ਔਰ ਅਸੀਂ ਉਹਨਾਂ ਨੂੰ ਸਮਾਨ ਦੇ ਕੇ ਤੋਰ ਰਹੇ ਹੈਗੇ ਹਾਂ।
ਤੇ ਸਰ, ਇਹ ਪ੍ਰਬੰਧ ਕਿਸ ਤਰ੍ਹਾਂ ਦੇ?
ਪ੍ਰਬੰਧ ਬਹੁਤ ਅੱਛੇ ਹੈਗੇ ਜੀ, ਸਾਰਾ ਕੁਝ ਬਹੁਤ ਸਿਸਟਮੈਟਿਕ ਹੋ ਰਿਹਾ ਹੈਗਾ ਵਾ। ਅਲੱਗ-ਅਲੱਗ ਜਿਹੜੇ ਹੈਗੇ ਆ ਕਮਰਿਆਂ ਦੇ ਵਿੱਚ ਅਲੱਗ-ਅਲੱਗ ਟੀਮਾਂ ਨੂੰ ਪਹਿਲੇ ਹੀ ਈਅਰ ਮਾਰਕ ਕਰਕੇ ਅਸੀਂ ਬਿਠਾਇਆ ਹੋਇਆ ਹੈਗਾ ਵਾ। ਸਮਾਨ ਦੇ ਲਈ ਅਸੀਂ ਵੱਖਰੇ ਵੱਖਰੇ ਟੇਬਲਸ ਲਗਾਏ ਹੈਗੇ ਨੇ ਤੇ ਸਾਰਾ ਕੁਝ ਸਮੂਥਲੀ ਚੱਲ ਰਿਹਾ। ਕਿਤੇ ਵੀ ਕੋਈ ਰਸ਼ ਜਾਂ ਹੜਬੜੀ ਜਾਂ ਕਰਾਊਡਿੰਗ ਦਾ ਕੋਈ ਇੱਦਾਂ ਦਾ ਮਾਹੌਲ ਨਹੀਂ ਹੈਗਾ।
ਸਰ, ਕੀ ਅਪੀਲ ਕਰਨਾ ਚਾਹੋਗੇ ਵੋਟਰਾਂ ਨੂੰ?
ਮੈਂ ਵੋਟਰਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਜੀ ਇਹ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ, ਬਿਨਾਂ ਕਿਸੇ ਲਾਲਚ ਤੋਂ ਜਿਹੜਾ ਹੈਗਾ ਵਾ ਉਹ ਆਪਣਾ ਜਿਹੜਾ ਮਤਦਾਨ ਦਾ ਅਧਿਕਾਰ ਹੈਗਾ ਉਹਦੀ ਵਰਤੋਂ ਕਰਨ ਔਰ ਅੱਛੇ ਕੈਂਡੀਡੇਟਸ ਜਿਹੜੇ ਹੈਗੇ ਉਹਨਾਂ ਨੂੰ ਚੁਣ ਕੇ ਜਿਹੜਾ ਹੈਗਾ ਲੋਕਾਂ ਦੀ, ਜਨਤਾ ਦੀ ਜਿਹੜੀ ਹੈਗੀ ਸੇਵਾ ਕਰਨ ਲਈ ਭੇਜਣ।